ਹੁਣੇ-ਹੁਣੇ ਥਾਰ ਵਾਲੀ ਬੀਬੀ ਬਾਰੇ ਨਵੀਂ ਅਪਡੇਟ ਆਈ ਹੈ ਤੇ ਨਵੇਂ ਸਵਾਲ ਉੱਠ ਖੜੇ ਹੋਏ ਨੇ। ਸੋਸ਼ਲ ਮੀਡੀਆ ਤੇ ਸਵਾਲਾਂ ਦੀ ਝੜੀ ਲੱਗ ਰਹੀ ਹੈ, ਕਿਉਂਕਿ ਵੱਡੀ ਖਬਰ ਇਹ ਆਈ ਹੈ ਕਿ ਜਿਹੜੀ ਵਿਜੀਲੈਂਸ ਨੇ ਪਿਛਲੇ ਦਿਨੀ ਥਾਰ ਵਾਲੀ ਬੀਬੀ ਐਕਸ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਸੀ, ਵਿਜੀਲੈਂਸ ਉਹਦੇ ਕੋਲੋਂ ਪੁੱਛਗਿੱਛ ਕਰ ਰਹੀ ਸੀ ਤੇ ਅੱਜ ਵਿਜੀਲੈਂਸ ਨੇ ਉਹ ਪੁੱਛਗਿੱਛ ਬੰਦ ਕਰਨ ਦਾ ਐਲਾਨ ਕਰਤਾ ਹੈ। ਅੱਜ ਵਿਜੀਲੈਂਸ ਨੇ ਕਹਿ ਦਿੱਤਾ ਕਿ ਭਾਵੇਂ ਅਜੇ ਉਹਦਾ ਰਿਮਾਂਡ ਬਾਕੀ ਸੀ, ਅਜੇ ਕੱਲ ਨੂੰ ਉਹਦੀ ਪੁੱਛਗਿੱਛ ਦਾ ਟਾਈਮ ਖਤਮ ਹੋਣਾ ਸੀ, ਪਰ ਵਿਜੀਲੈਂਸ ਨੇ ਅੱਜ ਹੀ ਅਦਾਲਤ ਨੂੰ ਇਹ ਕਹਿ ਦਿੱਤਾ ਕਿ ਅਸੀਂ ਹੁਣ ਇਹਦੇ ਤੋਂ ਅਜੇ ਹੋਰ ਪੁੱਛਗਿੱਛ ਨਹੀਂ ਕਰਨਾ ਚਾਹੁੰਦੇ। ਤਾਂ ਇਸ ਕਰਕੇ ਅੱਜ ਹੀ ਰਿਮਾਂਡ ਜਿਹੜਾ ਇੱਕ ਦਿਨ ਪਹਿਲਾਂ ਹੀ ਖਤਮ ਕਰ ਦਿੱਤਾ ਗਿਆ। ਤੇ ਇਹ ਪੰਜਾਬ 'ਚ ਸ਼ਾਇਦ ਤੁਸੀਂ ਵੀ ਪਹਿਲੀ ਵਾਰ ਸੁਣ ਰਹੇ ਹੋ, ਪਰ ਇਹ ਹੋਇਆ ਕਿਉਂ ਹੈ? ਇਹਦੇ ਤੇ ਸਵਾਲ ਕਿਹੜੇ-ਕਿਹੜੇ ਉੱਠ ਰਹੇ ਨੇ? ਪਹਿਲੀ ਗੱਲ, ਪਿਛਲੇ ਬੀਤੇ ਕੱਲ ਤੋਂ ਇਹ ਥਾਰ ਵਾਲੀ ਬੀਬੀ ਦੇ ਪੇਟ ਦੇ ਵਿੱਚ ਬਹੁਤ ਦਰਦ ਹੋਇਆ ਔਰ ਪੇਟ ਦਰਦ ਹੋਣ ਕਰਕੇ, ਢਿੱਡ ਪੀੜ ਹੋਣ ਕਰਕੇ ਇਸ ਬੀਬੀ ਨੂੰ ਹਸਪਤਾਲ ਲਿਜਾਇਆ ਗਿਆ ਔਰ ਇਹ ਥਾਰ ਵਾਲੀ ਅਮਨਦੀਪ ਕੌਰ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਉਣਾ ਪਿਆ। ਉਹ ਲਗਾਤਾਰ ਕਹਿ ਰਹੀ ਸੀ ਕਿ ਮੇਰੇ ਪੇਟ 'ਚ ਬਹੁਤ ਦਰਦ ਹੋ ਰਿਹਾ, ਮੇਰੇ ਢਿੱਡ 'ਚ ਬਹੁਤ ਪੀੜ ਹੋ ਰਹੀ ਆ, ਤਾਂ ਉਹਨੂੰ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਅੱਜ ਵਿਜੀਲੈਂਸ ਨੇ ਕਿਹਾ ਕਿ ਹੁਣ ਉਹਦੀ ਹਾਲਤ ਜਿਹੜੀ ਆ ਸਵਾਲ ਪੁੱਛਣ ਵਾਲੀ ਨਹੀਂ ਔਰ ਇਸ ਕਰਕੇ ਅਸੀਂ ਜਿਹੜਾ ਰਿਮਾਂਡ ਅਜੇ ਬਾਕੀ ਪਿਆ ਸੀ ਕੱਲ 3 ਵਜੇ ਤੱਕ, ਉਹ ਤੋਂ ਪਹਿਲਾਂ ਹੀ ਰਿਮਾਂਡ ਖਤਮ ਕਰ ਦਿੱਤਾ ਗਿਆ। ਆਮ ਤੌਰ ਤੇ ਕੀ ਚੱਲਦਾ ਕਿ ਜਿਹੜੀ ਵਿਜੀਲੈਂਸ ਜਾਂ ਪੁਲਿਸ ਹੁੰਦੀ ਹੈ, ਉਹ ਅਦਾਲਤ ਤੋਂ ਹੋਰ ਪੁੱਛਗਿੱਛ ਕਰਨ ਦੇ ਲਈ ਰਿਮਾਂਡ ਮੰਗਦੀ ਹੁੰਦੀ ਹੈ, ਪਰ ਇੱਥੇ ਵਿਜੀਲੈਂਸ ਨੇ ਅਜੇ ਪਿਆ ਹੋਇਆ ਰਿਮਾਂਡ ਪਹਿਲਾਂ ਆਪੇ ਹੀ ਖਤਮ ਕਰ ਦਿੱਤਾ ਹੈ। ਹੁਣ ਲੋਕ ਇਹਦੇ ਤੇ ਇਹ ਸਵਾਲ ਕਰ ਰਹੇ ਆ, ਸੋਸ਼ਲ ਮੀਡੀਆ ਤੁਸੀਂ ਖੋਲੋ, ਵੱਡੀ ਗਿਣਤੀ ਲੋਕਾਂ ਦੇ ਸਵਾਲ ਨੇ। ਕੋਈ ਕਹਿ ਰਿਹਾ ਕਿ ਜਿਹੜੀ ਵਿਜੀਲੈਂਸ ਆ ਉਹ ਮਿਹਰਬਾਨ ਹੋ ਗਈ ਹੈ, ਕੋਈ ਕਹਿ ਰਿਹਾ ਕਿ ਵਿਜੀਲੈਂਸ ਨੇ ਇਹਨੂੰ ਕਿਉਂ ਮਾਫ ਕਰ ਦਿੱਤਾ ਹੈ, ਕੋਈ ਕਹਿ ਰਿਹਾ ਕਿ ਜਿਵੇਂ ਪਹਿਲਾਂ ਚਿੱਟੇ ਵਾਲੇ ਕੇਸ ਦੇ ਵਿੱਚ ਉਹਦਾ ਕੇਸ ਪੁਲਿਸ ਨੇ ਕਮਜ਼ੋਰ ਕਰਕੇ ਉਹਨੂੰ ਜ਼ਮਾਨਤ ਦਵਾਤੀ ਸੀ, ਉਦਾਂ ਹੀ ਹੁਣ ਵਿਜੀਲੈਂਸ ਕਰ ਰਹੀ ਹੈ। ਕੋਈ ਕਹਿ ਰਿਹਾ ਕਿ ਪੁਲਿਸ ਦੇ ਵਿੱਚ ਉਹਦੀ ਬਹੁਤ ਵੱਡੇ ਅਫਸਰਾਂ ਦੇ ਨਾਲ, ਪੁਲਿਸ ਅਫਸਰਾਂ ਦੇ ਨਾਲ ਨੇੜਤਾ ਸੀ, ਇਸ ਕਰਕੇ ਉਹਨਾਂ ਤੋਂ ਕਹਿ ਕੁਹਾ ਕੇ ਵਿਜੀਲੈਂਸ ਤੋਂ ਢਿੱਲ ਦਵਾਈ ਜਾ ਰਹੀ ਹੈ। ਪਰ ਇੱਥੇ ਕੁਝ ਗੱਲਾਂ ਮੈਂ ਸਪਸ਼ਟ ਕਰ ਦਿਆਂ। ਵਿਜੀਲੈਂਸ ਪੁਲਿਸ ਨਾਲੋਂ ਥੋੜੀ ਜਿਹੀ ਵੱਖਰੀ ਕਾਰਵਾਈ ਕਰਦੀ ਹੈ। ਵਿਜੀਲੈਂਸ ਪੁਲਿਸ ਵਾਂਗ ਕੰਮ ਨਹੀਂ ਕਰਦੀ। ਵਿਜੀਲੈਂਸ ਕਿਸੇ ਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਆਮ ਰੂਪ 'ਚ ਪਹਿਲਾਂ ਤੱਥ ਸਬੂਤ ਇਕੱਠੇ ਕਰਦੀ ਹੈ, ਫਿਰ ਗ੍ਰਿਫਤਾਰੀ ਕਰਦੀ ਹੈ। ਵਿਜੀਲੈਂਸ ਬਾਰੇ ਇਹ ਮੰਨਿਆ ਜਾਂਦਾ ਕਿ ਛੇਤੀ ਛੇਤੀ ਕਿਸੇ ਆਮ ਅਫਸਰ ਦੇ ਕਹਿਣ ਤੇ ਵਿਜੀਲੈਂਸ ਢਿੱਲ ਨਹੀਂ ਵਰਤਦੀ ਹੁੰਦੀ, ਪਰ ਜੇਕਰ ਉੱਪਰੋਂ ਸਰਕਾਰ ਦਾ ਹੀ ਦਬਾਅ ਪੈ ਜੇ, ਫੇਰ ਗੱਲ ਵੱਖਰੀ ਹੈ, ਪਰ ਵਿਜੀਲੈਂਸ ਦੇ ਵਿੱਚ ਇਮਾਨਦਾਰ ਬੰਦੇ ਅਫਸਰ ਲਾਏ ਜਾਂਦੇ ਨੇ, ਇਹ ਵੀ ਚਰਚਾ ਹੈ। ਪਰ ਅੱਜ ਜਦੋਂ ਵਿਜੀਲੈਂਸ ਨੇ ਅਦਾਲਤ ਨੂੰ ਇਹ ਕਹਿਤਾ ਕਿ ਅਸੀਂ ਇਸ ਥਾਰ ਵਾਲੀ ਬੀਬੀ ਅਮਨਦੀਪ ਕੌਰ ਦੀ ਹੋਰ ਪੁੱਛਗਿੱਛ ਇਸ ਵਕਤ ਨਹੀਂ ਕਰਨਾ ਚਾਹੁੰਦੇ, ਤਾਂ ਫਿਰ ਸਵਾਲ ਖੜੇ ਹੋਣੇ ਸੀ, ਸਵਾਲ ਖੜੇ ਹੋਏ ਨੇ। ਤੁਸੀਂ ਵੀ ਆਪਣਾ ਕਮੈਂਟ ਜ਼ਰੂਰ ਲਿਖਿਓ, ਆਪਣਾ ਵਿਚਾਰ ਲਿਖਿਓ, ਤੁਹਾਨੂੰ ਕੀ ਜਾਪਦਾ ਹੈ ਕਿ ਵਾਕਿਆ ਹੀ ਜਿਹੜਾ ਉਹ ਮਾਫ ਕਰ ਦੇਣਾ ਚਾਹੀਦਾ ਸੀ? ਹੁਣ ਲੋਕਾਂ ਨੂੰ ਤਾਂ ਉਹ ਬੀਬੀ ਦੇ ਢਿੱਡ ਪੀੜ ਦੀ ਸ਼ਿਕਾਇਤ ਤੇ ਵੀ ਬੜੇ ਸਵਾਲ ਨੇ, ਬੜੇ ਸ਼ੰਕੇ ਨੇ। ਲੋਕ ਇਹ ਕਹਿੰਦੇ ਨੇ ਵੀ ਜਦੋਂ ਵੀ ਕੋਈ ਵੱਡਾ ਮੰਤਰੀ, ਸੰਤਰੀ ਜਾਂ ਚਿੱਟਾ ਤਸਕਰ ਕੋਈ ਹੰਢਿਆ ਵਰਤਿਆ ਫੜਿਆ ਜਾਂਦਾ, ਤਾਂ ਫਿਰ ਉਸ ਤੋਂ ਬਾਅਦ ਉਹਦੇ ਕੋਲ ਆਹ ਸਾਰੇ ਤਰੀਕੇ ਪਹਿਲਾਂ ਹੀ ਹੁੰਦੇ ਨੇ ਕਿ ਮੇਰੇ ਪੇਟ 'ਚ ਦਰਦ ਹੋ ਰਿਹਾ। ਜਿਵੇਂ ਕਿ ਜਿਹੜਾ ਰਮਨ ਅਰੋੜਾ, ਆਮ ਆਦਮੀ ਪਾਰਟੀ ਦਾ ਐਮਐਲਏ, ਵਿਜੀਲੈਂਸ ਨੇ ਫੜਿਆ ਕੁਝ ਦਿਨ ਪਹਿਲਾਂ, ਉਹਨੂੰ ਵੀ ਜਦੋਂ ਰਿਮਾਂਡ ਤੇ ਪੁੱਛਗਿੱਛ ਲਈ ਲਿਆ ਗਿਆ, ਅਗਲੇ ਦਿਨ ਉਹਨੇ ਘਬਰਾਹਟ ਹੋਣ ਦੀ, ਚੱਕਰ ਆਉਣ ਦੀ ਸ਼ਿਕਾਇਤ ਕੀਤੀ ਤੇ ਉਹ ਵੀ ਹਸਪਤਾਲ ਜਾ ਦਾਖਲ ਹੋਇਆ ਸੀ। ਇਸੇ ਤਰ੍ਹਾਂ ਇਸ ਬੀਬੀ ਬਾਰੇ ਵੀ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ। ਹੁਣ ਇਹ ਜਿਹੜੀ ਬੀਬੀ ਆ, ਪਹਿਲਾਂ ਤਾਂ ਇਹ ਚਿੱਟੇ ਦੇ ਕੇਸ ਦੇ ਵਿੱਚ ਫੜੀ ਗਈ। ਜਦੋਂ ਉਹ ਥਾਰ ਤੇ ਜਾ ਰਹੀ ਸੀ, ਪੁਲਿਸ ਨੇ ਫੜਿਆ ਸੀ, ਪੁਲਿਸ ਨੇ ਦੋਸ਼ ਲਾਏ ਸੀ, ਪੁਲਿਸ ਨੇ ਚਿੱਟਾ ਬਰਾਮਦ ਕਰਨ ਦਾ ਦਾਅਵਾ ਵੀ ਕੀਤਾ ਸੀ। ਉਸ ਤੋਂ ਬਾਅਦ ਜਦੋਂ ਇਹ ਚਰਚਾ ਚ ਆਈ, ਫਿਰ ਪੁਲਿਸ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜੇ ਹੋਏ, ਜਿਹੜੇ ਅੱਜ ਵੀ ਉਵੇਂ ਖੜੇ ਨੇ। ਕਿਹੜੇ ਸਵਾਲ? ਤੁਸੀਂ ਦੇਖੋ, ਜਦੋਂ ਪੁਲਿਸ ਨੇ ਉਹਨੂੰ ਫੜਿਆ ਸੀ, ਉਸ ਤੋਂ ਬਾਅਦ ਪੁਲਿਸ ਨੇ ਤਿੰਨ ਵਾਰ ਉਹਦਾ ਪੁੱਛਗਿੱਛ ਕਰਨ ਲਈ ਰਿਮਾਂਡ ਲਿਆ, ਤਿੰਨ ਵਾਰ। ਪਰ ਤਿੰਨੇ ਵਾਰ ਪੁੱਛਗਿੱਛ ਕਰਕੇ ਉਹਦੇ ਚੋਂ ਨਿਕਲਿਆ ਕੀ, ਪੁੱਛਿਆ ਕੀ, ਬਰਾਮਦ ਕੀ ਹੋਇਆ, ਇਹਦੇ ਬਾਰੇ ਪੁਲਿਸ ਨੇ ਮੀਡੀਆ 'ਚ ਦੱਸਣ ਤੋਂ ਨਾ ਕਰ ਦਿੱਤੀ ਸੀ। ਹੁਣ ਜਦੋਂ ਮੀਡੀਆ 'ਚ ਦੱਸਣ ਤੋਂ ਨਾ ਕੀਤੀ ਸੀ, ਉਦੋਂ ਹੀ ਸਵਾਲ ਖੜੇ ਹੋ ਗਏ ਸੀ ਵੀ ਬਾਕੀ ਮੁਜਰਮ ਜਦੋਂ ਪੁਲਿਸ ਫੜਦੀ ਹੈ ਤਾਂ ਉਹਨਾਂ ਦੇ ਉੱਪਰ ਪੁਲਿਸ ਸਪੈਸ਼ਲ ਪ੍ਰੈਸ ਕਾਨਫਰੰਸ ਕਰਦੀ ਆ, ਮੀਡੀਆ ਨੂੰ ਦੱਸਦੀ ਹੈ ਵੀ ਇਹਦੇ ਕੋਲੋਂ ਆਹ ਬਰਾਮਦ ਹੋਇਆ, ਆਹ ਬਰਾਮਦ ਹੋਇਆ, ਆਹ ਪੁੱਛਗਿੱਛ 'ਚ ਸਾਹਮਣੇ ਆਇਆ ਜਾਂ ਫਿਰ ਨਹੀਂ ਆਇਆ। ਪਰ ਇਹਦੇ ਬਾਰੇ ਪੁਲਿਸ ਚੁੱਪ ਵੱਟ ਗਈ ਸੀ ਤੇ ਆਖਰੀ ਦਿਨ ਜਿਹੜਾ ਪੁਲਿਸ ਅਫਸਰ ਇਸ ਬੀਬੀ ਨੂੰ ਰਿਮਾਂਡ ਖਤਮ ਹੋਣ ਤੇ ਜੇਲ੍ਹ 'ਚ ਲੈ ਕੇ ਜਾ ਰਿਹਾ ਸੀ, ਉਹਨੇ ਤਾਂ ਪੱਤਰਕਾਰਾਂ ਨੂੰ ਸਾਫ਼ ਹੀ ਕਹਿਤਾ ਸੀ ਕਿ ਅਸੀਂ ਮੀਡੀਆ 'ਚ ਕੁਝ ਨਹੀਂ ਦੱਸਣਾ, ਅਸੀਂ ਅਦਾਲਤ 'ਚ ਦੱਸਾਂਗੇ। ਤੇ ਅਦਾਲਤ 'ਚ ਕੀ ਦੱਸਿਆ? ਉਹੀ ਦੱਸਿਆ ਜਿਹਦੇ ਕਾਰਨ ਉਹਦੀ ਬਹੁਤ ਛੇਤੀ ਤੇ ਆਸਾਨੀ ਨਾਲ ਜ਼ਮਾਨਤ ਹੋ ਗਈ। ਫਿਰ ਉਹ ਬੀਬੀ ਬਾਹਰ ਆ ਕੇ ਫੇਰ ਇੰਟਰਵਿਊ ਕਰਾਉਣ ਲੱਗ ਪਈ, ਉਹ ਪੁਲਿਸ ਤੇ ਹੀ ਸਿੱਧੇ ਸਵਾਲ ਖੜੇ ਕਰਨ ਲੱਗ ਪਈ। ਉਹਨੇ ਇੰਜ ਬਣਾਤਾ ਵੀ ਮੇਰੇ ਉੱਪਰ ਇਹ ਸਾਰਾ ਨਕਲੀ ਬਣਾਇਆ ਗਿਆ ਸੀ, ਨਾ ਮੈਂ ਕੋਈ ਚਿੱਟਾ ਵੇਚਿਆ, ਨਾ ਚਿੱਟਾ ਕਿਤੋਂ ਲਿਆ, ਨਾ ਕੋਈ ਨਜਾਇਜ਼ ਜਾਇਦਾਦ ਬਣਾਈ। ਸਾਰਾ ਕੁਝ ਉਹਨੇ ਝੂਠਾ ਕਰਾਰ ਦੇ ਦਿੱਤਾ ਸੀ, ਜਿਹੜੀ ਇੱਕ ਇੰਟਰਵਿਊ ਬਹੁਤ ਮਸ਼ਹੂਰ ਹੋਈ।
ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਫਿਰ ਵਿਜੀਲੈਂਸ ਨੇ ਫੜਿਆ। ਵਿਜੀਲੈਂਸ ਨੇ ਉਸ ਤੋਂ ਬਾਅਦ ਮੀਡੀਆ ਕੋਲੇ ਗੱਲ ਆਈ ਕਿ ਉਹਦੇ ਕੋਲ ਬੇਨਾਮੀ ਜਾਇਦਾਦ, ਜਿਹੜੀ ਸਰੋਤਾਂ ਤੋਂ ਆਮਦਨ ਤੋਂ ਵੱਧ ਜਾਇਦਾਦ ਬਣਾਈ ਗਈ ਹੈ, ਉਹ ਬਰਾਮਦ ਹੋ ਰਹੀ ਹੈ, ਜਿਹਦੇ ਵਿੱਚ 1 ਕਰੋੜ ਦੇ ਕਰੀਬ ਕੋਠੀ ਸੀ, ਦੋ ਥਾਰਾਂ ਦੀ ਚਰਚਾ ਸੀ 26 ਲੱਖ ਦੀਆਂ, ਪਲਾਟਾਂ ਦੀ ਚਰਚਾ ਸੀ, ਰੋਲੈਕਸ ਦੀਆਂ ਮਹਿੰਗੀਆਂ ਘੜੀਆਂ ਦੀ ਚਰਚਾ ਆਈ, ਮਹਿੰਗੀਆਂ ਐਨਕਾਂ ਦੀ ਚਰਚਾ ਆਈ। ਤਾਂ ਇਹ ਸਾਰੇ ਦੋਸ਼ਾਂ ਦੇ ਤਹਿਤ ਜਦੋਂ ਹੁਣ ਵਿਜੀਲੈਂਸ ਪੁੱਛਗਿੱਛ ਉਹ ਤੋਂ ਕਰ ਰਹੀ ਸੀ ਤਾਂ ਉਹਦੇ ਪੱਥਰੀ ਦਾ ਦਰਦ ਕਹਿੰਦੇ ਉੱਠਿਆ। ਜਦੋਂ ਡਾਕਟਰਾਂ ਨੇ ਪੁਸ਼ਟੀ ਕੀਤੀ ਹੈ ਤਾਂ ਉਹ ਕਹਿੰਦੇ ਜੀ ਹਾਂ, ਇਹਦੇ ਪੱਥਰੀ ਸੀ, ਪੱਥਰੀ ਉਹਦੀ ਜਿਹੜੀ ਪਿਸ਼ਾਬ ਨਲੀ ਹੁੰਦੀ ਹੈ ਉਹਦੇ ਵਿੱਚ ਫਸ ਗਈ ਸੀ, ਜਿਸ ਕਰਕੇ ਉਹਨੂੰ ਬਹੁਤ ਜ਼ਿਆਦਾ ਜਿਹੜਾ ਦਰਦ ਆ ਉਹ ਹੋ ਰਿਹਾ ਸੀਗਾ। ਇਹ ਗੱਲ ਸੱਚ ਹੈ, ਪੱਥਰੀ ਦਾ ਦਰਦ ਤਾਂ ਬਹੁਤ ਭੈੜਾ ਹੁੰਦਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ, ਚੀਕਾਂ ਕਢਾਉਂਦਾ, ਖਾਸ ਕਰ ਜਦੋਂ ਉਹ ਬਾਥਰੂਮ ਪਾਈਪ ਦੇ ਵਿੱਚ ਪਿਸ਼ਾਬ ਨਲੀ 'ਚ ਫਸਦੀ ਹੈ ਤਾਂ ਬਹੁਤ ਜ਼ਿਆਦਾ ਦਰਦ ਭੈੜਾ ਹੁੰਦਾ। ਤਾਂ ਇਹ ਵੀ ਡਾਕਟਰ ਆਮ ਤੌਰ ਤੇ ਦੱਸਦੇ ਹੁੰਦੇ ਨੇ ਵੀ ਜਦੋਂ ਕਿਸੇ ਨੂੰ ਬਹੁਤ ਪ੍ਰੈਸ਼ਰ ਜਾਂ ਟੈਨਸ਼ਨ ਹੋ ਜੇ, ਉਦੋਂ ਜ਼ਿਆਦਾ ਪੱਥਰੀ ਜਿਹੜੀ ਆ ਉਹ ਅੱਗੇ ਨੂੰ ਪ੍ਰੈਸ਼ਰ ਦੇ ਨਾਲ ਜਾਂਦੀ ਹੈ, ਤਾਂ ਉਦੋਂ ਇਹ ਦਰਦ ਬਹੁਤ ਜਿਹੜਾ ਉਹ ਸਹਿਣਯੋਗ ਨਹੀਂ ਰਹਿ ਜਾਂਦਾ। ਇਸੇ ਤਰ੍ਹਾਂ ਹੀ ਇਸ ਬੀਬੀ ਦੇ ਕੇਸ ਦੇ ਵਿੱਚ ਦੱਸਿਆ ਜਾ ਰਿਹਾ। ਪਰ ਸਵਾਲ ਹੁਣ ਇੱਥੇ ਇਹ ਆ ਕਿ ਕੀ ਵਿਜੀਲੈਂਸ ਜਦੋਂ ਉਹਨੂੰ ਹੁਣ ਇੱਕ ਵਾਰ ਰਿਮਾਂਡ ਅੱਧ ਵਿਚਾਲੇ ਛੱਡਤਾ ਹੈ ਤਾਂ ਕੀ ਇਸ ਤੋਂ ਬਾਅਦ ਦੁਬਾਰਾ ਫਿਰ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਏਗੀ? ਕੀ ਜਦੋਂ ਉਹ ਬਿਲਕੁਲ ਠੀਕ ਹੋ ਜਾਏਗੀ ਉਸ ਤੋਂ ਬਾਅਦ ਉਹਦੇ ਕੋਲੋਂ ਉਹ ਸਾਰੀਆਂ ਜਾਣਕਾਰੀਆਂ ਪ੍ਰਾਪਤ ਕੀਤੀਆਂ ਜਾਣਗੀਆਂ? ਵੇਖੋ, ਜੇ ਤਾਂ ਜਿਵੇਂ ਪੁਲਿਸ ਕੇਸ ਦੇ ਵਿੱਚ ਚਿੱਟੇ ਵਾਲੇ ਕੇਸ 'ਚ ਉਹਦੇ ਨਾਲ ਹੋਇਆ, ਸਾਰੇ ਪੰਜਾਬ ਨੂੰ ਪਤਾ ਹੈ ਕਿ ਐਡੀ ਛੇਤੀ ਜ਼ਮਾਨਤ ਨਹੀਂ ਹੁੰਦੀ। ਜਦੋਂ ਪੁਲਿਸ ਤੱਥ ਸਬੂਤ ਮਾਣਯੋਗ ਅਦਾਲਤ ਨੂੰ ਦਿੰਦੀ ਹੈ ਤਾਂ ਫਿਰ ਮਾਣਯੋਗ ਅਦਾਲਤ ਇੰਨੀ ਛੇਤੀ ਨਸ਼ੇ ਵਾਲਿਆਂ ਦੀ ਜ਼ਮਾਨਤ ਨਹੀਂ ਕਰਦੀ। ਪਰ ਉਹਦੀ ਹੋਈ ਕਿਉਂਕਿ ਪੁਲਿਸ ਨੇ ਉਸ ਤਰ੍ਹਾਂ ਦੀਆਂ ਚੀਜ਼ਾਂ ਅਦਾਲਤ 'ਚ ਪੇਸ਼ ਨਹੀਂ ਕੀਤੀਆਂ। ਹੁਣ ਜੇਕਰ ਵਿਜੀਲੈਂਸ ਵਾਲੇ ਕੇਸ ਦੇ ਵਿੱਚ ਵੀ ਉਹਦੇ ਨਾਲ ਐਵੇਂ ਹੁੰਦਾ ਹੈ ਤਾਂ ਫਿਰ ਸਵਾਲ ਤਾਂ ਲੋਕ ਉਠਾਉਣਗੇ, ਤੇ ਲੋਕ ਸਵਾਲ ਉਠਾਉਣੇ ਸ਼ੁਰੂ ਕਰ ਚੁੱਕੇ ਨੇ। ਹੁਣ ਵੇਖਣਾ ਇਹ ਆ ਆਉਣ ਵਾਲੇ ਟਾਈਮ 'ਚ ਵਿਜੀਲੈਂਸ ਜਿਹੜੀ ਆ ਉਹ ਕੀ ਪੇਸ਼ ਕਰਦੀ ਆ। ਦੂਜੇ ਪਾਸੇ ਪੰਜਾਬ ਦੇ ਵਿੱਚ ਫਾਜ਼ਿਲਕਾ ਜ਼ਿਲ੍ਹੇ ਦੇ ਜਿਹੜੇ ਐਸਐਸਪੀ ਆ ਵਰਿੰਦਰ ਸਿੰਘ ਬਰਾੜ, ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਜ਼ਿਲ੍ਹਾ ਪੁਲਿਸ ਮੁਖੀ ਨੂੰ ਸਸਪੈਂਡ ਕੀਤਾ ਗਿਆ। ਕਿਉਂ ਕੀਤਾ ਗਿਆ? ਉਹਦੇ ਉੱਪਰ ਵੀ ਭ੍ਰਿਸ਼ਟਾਚਾਰੀਆਂ ਦੇ ਉੱਪਰ ਕਾਰਵਾਈ ਨਾ ਕਰਨ ਦਾ ਦੋਸ਼ ਹੈ। ਇਹ ਗੱਲ ਆਈ ਕਿ ਫਾਜ਼ਿਲਕਾ ਦੇ ਵਿੱਚ ਜਿਹੜੇ ਸਾਈਬਰ ਸੈੱਲ ਦੇ ਕੁਝ ਪੁਲਿਸ ਅਧਿਕਾਰੀ ਸੀ, ਉਹਨਾਂ ਨੇ 1 ਲੱਖ ਰੁਪਏ ਦੇ ਕਰੀਬ ਰਿਸ਼ਵਤ ਲਈ ਔਰ ਇਹ ਮਾਮਲਾ ਐਸਐਸਪੀ ਦੇ ਕੋਲ ਵੀ ਗਿਆ, ਪਰ ਐਸਐਸਪੀ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਦੋਸ਼ ਲੱਗੇ। ਉਸ ਤੋਂ ਬਾਅਦ ਫਿਰ ਪੰਜਾਬ ਸਰਕਾਰ ਨੇ ਕਾਰਵਾਈ ਕਰਕੇ ਤੇ ਐਸਐਸਪੀ ਨੂੰ ਹੀ ਸਸਪੈਂਡ ਜਿਹੜਾ ਉਹ ਕੀਤਾ। ਹੁਣ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ। ਉਧਰ ਅੱਜ ਇੱਕ ਹੋਰ ਜਿਹੜਾ ਜਿਹੜਾ ਇੱਕ ਥਾਣੇਦਾਰ ਹੈ, ਉਹਨੂੰ ਵੀ ਸਸਪੈਂਡ ਕੀਤਾ ਗਿਆ, ਗ੍ਰਿਫਤਾਰ ਕੀਤਾ ਗਿਆ। ਉਧਰ ਹਿਮਾਚਲ ਦੇ ਵਿੱਚ ਉੱਥੋਂ ਦਾ ਜਿਹੜਾ ਪੁਲਿਸ ਮੁਖੀ ਡੀਜੀਪੀ ਹੈ ਤੇ ਜਿਹੜਾ ਇੱਕ ਐਸਪੀ ਹੈ ਨਾਲ ਤੇ ਜਿਹੜਾ ਇੱਕ ਏਸੀਪੀ ਹੈ ਨਾਲ, ਉਹਨਾਂ ਤਿੰਨਾਂ ਦੇ ਉੱਪਰ ਵੱਡੀ ਕਾਰਵਾਈ, ਵੱਡਾ ਐਕਸ਼ਨ ਲਿਆ ਗਿਆ। ਇਹ ਕਿਹਾ ਜਾ ਰਿਹਾ ਵੀ ਉਹਨਾਂ ਨੇ ਇੱਕ ਅਧਿਕਾਰੀ ਜਿਹਦੀ ਮੌਤ ਹੋਈ ਸੀ, ਉਹਨਾਂ ਨੇ ਉਹਦੀ ਚੱਜ ਨਾਲ ਜਾਂਚ ਨਹੀਂ ਕੀਤੀ, ਪੜਤਾਲ ਨਹੀਂ ਕੀਤੀ, ਕੁਤਾਹੀ ਵਰਤੀ ਜਾਂਚ ਪੜਤਾਲ 'ਚ, ਇਸ ਕਰਕੇ ਉਹਨਾਂ ਤੇ ਆਹ ਐਕਸ਼ਨ ਲਿਆ ਗਿਆ। ਹੁਣ ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ, ਪੰਜਾਬ ਦੇ ਵਿੱਚ 31 ਮਈ ਨੂੰ 3 ਦਿਨ ਬਾਅਦ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕੀਤਾ ਜਾ ਰਿਹਾ ਹੈ, ਤਾਂ ਕੀ ਸੱਚਮੁੱਚ ਤੀਜੇ ਚੌਥੇ ਦਿਨ ਤੱਕ ਪੰਜਾਬ 'ਚੋਂ ਨਸ਼ਾ ਖਤਮ ਹੋਣ ਜਾ ਰਿਹਾ, ਨਸ਼ਾ ਮੁਕਤੀ ਹੋਣ ਜਾ ਰਹੀ ਹੈ? ਇਹਦੇ ਬਾਰੇ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ, ਕੀਮਤੀ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਮੈਂ ਬੇਨਤੀ ਕਰਾਂਗਾ ਆਪਣੇ ਇਸ ਚੈਨਲ ਨੂੰ, Live Sach TV ਨੂੰ ਸਬਸਕ੍ਰਾਈਬ ਕਰਕੇ ਜਿਹੜਾ ਬੈਲ ਵਾਲਾ ਬਟਨ ਹੈ ਉਹ ਦੱਬ ਦਿਓ, ਕਿਉਂਕਿ ਤੁਹਾਡੇ ਕੋਲ ਜਦੋਂ ਵੀ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤੇ ਆਪਾਂ ਦੱਸਦੇ ਹਾਂ, ਤਾਂ ਉਹਦੀ ਤੁਹਾਡੇ ਕੋਲ ਬੈਲ ਖੜਕੇ, ਤੁਹਾਡੇ ਕੋਲ ਉਹਦਾ ਨੋਟੀਫਿਕੇਸ਼ਨ ਪ੍ਰੋਪਰ ਆਵੇ, ਤਾਂ ਕਿ ਤੁਸੀਂ ਉਹ ਜਾਣਕਾਰੀਆਂ ਨੂੰ ਸਹੀ ਤਰੀਕੇ ਨਾਲ ਸੁਣ ਸਕੋ, ਸਮਝ ਸਕੋ। ਤਾਂ ਅੱਜ ਇਹ ਜਿਹੜੀ ਖਬਰ ਸੀਗੀ, ਇਹਨੇ ਵੱਡੀ ਚਰਚਾ ਬਟੋਰੀ ਹੈ। ਤੁਸੀਂ ਇਹਦੇ ਬਾਰੇ ਵੀ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।